ਹਾਂਜੀ, ਮੇਰੇ ਬੇਟਿਆਂ ਨੇ ਸਮਾਨ ਘੱਲਿਆ ਬਾਹਰੋਂ, ਪੈਸੇ ਪੇ, ਹਾਂ, ਬਾਹਰੋਂ ਪੈਸੇ ਪਾਏ ਉਹਨਾਂ ਨੇ।
ਸੋ ਦੇਖੋ ਕਿੰਨੀ ਖੁਸ਼ਕਿਸਮਤੀ, ਕਿੰਨੇ ਚੰਗੇ ਦਿਲ, ਐਡੇ ਵੱਡੇ ਦਿਲ ਕਿੱਥੇ, ਇਹ ਤੇ ਰੱਬ ਦੀ ਮਿਹਰ ਹੈ।
ਤੇ ਦੋ ਬੇਟਿਆਂ ਨੇ ਘੱਲਿਆ ਸਮਾਨ।
ਤੇ ਕਿੰਨੀ ਖੁਸ਼ੀ ਹੁੰਦੀ ਨਾ ਬੱਚੇ ਇੰਨੀ ਚੰਗੀ ਥਾਂ ਤੇ ਨੇ ਕਿ ਉਹ ਦਿਲ ਉਹ ਬਾਬੇ ਨਾਨਕ ਦੀ ਸਿੱਖੀ ਚਲਾ ਰਹੇ ਨੇ, ਦਸਵੰਧ ਤੋਂ ਵੱਧ ਕੱਢ ਰਹੇ ਨੇ।
ਮੈਂ ਕਿਹਾ ਮੈਨੂੰ ਬਹੁਤ ਖੁਸ਼ੀ ਆ ਬਈ ਮੈਂ ਦਾਨ ਕਰਨ ਲੱਗੀ ਆ, ਦਾਨ ਕਰਨ। ਹਾਂਜੀ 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 ਹਾਂਜੀ।
ਸੋ ਇਸ ਤੋਂ ਜ਼ਿਆਦਾ ਵੱਡੀ ਗੱਲ, ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਹੈ।
ਬਹੁਤ ਖੁਸ਼, ਮੈਂ ਬਹੁਤ ਕਿਸਮਤ ਵਾਲੀ ਹਾਂ ਜਿਹੜੀ ਮੈਂ ਸਮਾਨ ਵੰਡ ਰਹੀ ਕਿ ਆਏ ਕੱਲ੍ਹ ਦੇ ਆਏ ਹੋਏ 9 ਵਜੇ ਦੇ, ਕੱਲ੍ਹ ਦੇ 9 ਵਜੇ ਦੇ ਆਏ ਆ।
ਕੱਲ ਦੇ ਆਏ ਹੋ ਤੇ ਜਦ ਤੱਕ ਇਹ ਖਾਲੀ ਨਹੀਂ ਹੁੰਦਾ ਇੱਥੇ ਬੈਠੇ ਹੋਗੇ।
ਜਦ ਹਾਂਜੀ, ਜਦ ਤਾਈਂ ਲੋੜਮੰਦ ਜਾਂਦੇ ਨਹੀਂ ਓਨਾ ਚਿਰ ਅਸੀਂ ਇੱਥੇ ਬੈਠੇ ਰਹਾਂਗੇ। ਅਸੀਂ ਆਏ ਸਮਾਨ ਲੈ ਕੇ ਆਏ ਹਾਂ ਅਸੀਂ।
ਸਮਾਨ ਲੈ ਕੇ ਆਏ ਹੋ?
ਹਾਂਜੀ, ਸੁੱਕਾ ਖਾਣਾ ਲੈ ਕੇ ਆਏ ਹਾਂ।
ਕਿੱਥੋਂ ਆਏ ਹੋ?
ਅਸੀਂ ਫਿਲੌਰ ਦੇ ਲਾਗੇ ਪ੍ਰਤਾਪਪੁਰਾ ਹੈ, ਉੱਥੋਂ ਆਏ ਹਾਂ।
ਅੱਛਾ, ਤੁਹਾਡਾ ਇਲਾਕਾ ਠੀਕ ਹੈ?
ਹਾਂਜੀ, ਸਾਡਾ ਇਲਾਕਾ ਬਹੁਤ ਵਧੀਆ ਹੈ, ਸਾਡਾ ਪਿੰਡ ਬਹੁਤ ਉੱਚਾ ਹੈ।
ਬੀਬੀਆਂ ਮੈਂ ਦੇਖੀਆਂ ਨਹੀਂ, ਮੈਨੂੰ ਤਾਂ ਲੱਗਦਾ ਮੈਂ ਇਕੱਲੀ ਹੈਗੀ ਇੱਥੇ।
ਨਹੀਂ, ਅਸੀਂ ਫਿਲੌਰ ਤੋਂ ਆਏ ਹਾਂ, ਖਾਣਾ ਦਾਣਾ ਲੈ ਕੇ ਆਏ ਹਾਂ।
ਅੱਛਾ, ਚਲੋ।
ਹਾਂਜੀ, ਹੋਰ ਸੁਣਾਓ।
ਤੇ ਤੁਸੀਂ ਕੀ ਵੱਖਰਾ ਲਿਆਏ ਹੋ ਜਿਹੜਾ ਬੀਬੀਆਂ ਦਾ ਕੀ ਅਸਰ ਨਜ਼ਰ ਆਉਂਦਾ ਹੈ ਦੇਣ ਵਿੱਚ ਵੀ?
ਵੱਖਰਾ ਅਸੀਂ ਕੁਛ ਨਹੀਂ ਲਿਆਂਦਾ, ਬਸ ਇਹ ਹੀ ਆ ਆਪਣਾ ਰਾਸ਼ਨ ਜਿਹੜਾ ਖਾਣ ਪੀਣ ਵਾਲਾ ਹੈ, ਉਹ ਲਿਆਂਦਾ ਅਸੀਂ ਰਾਸ਼ਨ।
ਰਾਸ਼ਨ। ਤੇ ਅੱਛਾ, ਇਹ ਥੈਲੀਆਂ ਬਣਾਈਆਂ ਹੋਈਆਂ ਤੇ
ਹਾਂਜੀ, ਥੈਲੀਆਂ ਬਣਾਈਆਂ, ਪੇਟੀਆਂ ਆ ਬ੍ਰੈਡਾਂ ਦੀਆਂ, ਬਿਸਕੁਟ, ਰਸ, ਖੰਡ, ਚਾਵਲ, ਚਾਹ ਪੱਤੀ, ਇੱਦਾਂ ਦਾ ਸਮਾਨ ਅਸੀਂ ਸੁੱਕਾ ਲੈ ਆਉਂਦੇ ਹਾਂ।
ਹਾਂ, ਤੇ ਅੱਛਾ, ਤੇ ਲੋਕੀ ਆ ਕੇ ਲੈ ਜਾਂਦੇ ਨੇ।
ਹਾਂਜੀ, ਕਿਸ਼ਤੀ ਵਿੱਚ ਭੇਜੀ ਜਾਂਦੇ ਹਾਂ ਅਸੀਂ, ਕਿਸ਼ਤੀ ਆਉਂਦੀ ਆ, ਲੈ ਜਾਂਦੀ ਆ ਸਮਾਨ।
ਚਲੋ ਸਾਰੇ ਮਿਲ ਕੇ ਖੜੇ ਹੋਵਾਂਗੇ ਨਾਲ।
ਬਿਲਕੁਲ ਜੀ ਬਿਲਕੁਲ, ਜਿਹੜੀ ਮੁਸੀਬਤ ਪਈ ਉਹ ਕੱਟਣੀ ਪੈਣੀ ਆ, ਹਨਾ।
ਲਿਆਏ ਸੀ, ਸੀਐਮ ਸਾਹਿਬ ਆਪ ਹੀ ਲਿਆਏ ਸੀ, ਆਪ ਫੋਟੋ ਵੀ ਕਰਾ ਕੇ ਚਲੇ ਗਏ ਨਾ ਜੀ।
ਚਲੋ ਜਿੱਦਾਂ ਕਹਿੰਦੇ ਹੁੰਦੇ ਵੀ ਇਹ ਤਾਂ ਪਰਮਾਤਮਾ ਦੇ ਹੱਥ ਆ।
ਇਹ ਰੱਬ ਨੇ ਨਾ ਲਿਖਿਆ ਹੁੰਦਾ ਕਿ ਕਿਹੜੇ ਕਰਮ ਕਿੰਨੇ ਕਰਨੇ ਆ।
ਹਾਂਜੀ, ਪਰਮਾਤਮਾ ਦੇ ਹੱਥ ਆ। ਹਾਂਜੀ ਹਾਂਜੀ।
ਉਹ ਅਸੀਂ ਆਪਣੇ ਕਰਮ ਕਰੀ ਜਾਈਏ, ਜੋ ਦਿਲੋਂ ਆਵਾਜ਼ ਆਉਂਦੀ ਉਹ ਕਰੀ ਜਾਓ।
ਤੇ ਜੇ ਅਸੀਂ ਕਹਾਂਗੇ ਵੀ ਨਹੀਂ, ਪਰਮਾਤਮਾ ਕਰ ਸਕਦਾ ਆ,
ਇਹ ਤਾਂ ਕਰੀਏ। ਪਰ ਇੱਥੇ ਕੋਈ
ਤੁਹਾਨੂੰ ਕਰਾਂਦਾ ਹੈ ਆਪੇ ਤੁਸੀਂ।
ਆਪਾਂ ਕੁਛ ਨਹੀਂ ਕਰ ਸਕਦੇ ਹੈਗੇ।
ਰਾਸ਼ਨ ਦਾ ਇੱਥੇ ਕੋਈ ਕਮੀ ਨਹੀਂ ਗੀ।
ਹਾਂਜੀ
ਇਹੀ ਕਹਿੰਦੇ ਦਿੱਲੀ ਵਾਲਿਆਂ ਨੂੰ ਨਾ ਸੀਐਮ, ਹਾਂਜੀ, ਵੀ
ਹਮੇ ਇਹ ਤਾਂ ਯਾਦ ਰੱਖਿਓ, ਰੱਬ ਕਰਾਂਦਾ ਹੈ। ਅਸੀਂ ਸਿਰਫ
ਹਾਂਜੀ, ਉਹੀ ਬਿਲਕੁਲ ਬਿਲਕੁਲ।
ਪੰਜਾਬੀ ਨਾਲ ਤੇ ਇੱਕ ਐਵੇਂ ਫੰਡ ਇਕੱਠੇ ਨਾ ਕਰੀਏ ਜੀ।
ਹਾਂਜੀ ਹਾਂਜੀ।
ਉਹਨਾਂ ਦੀ ਖੁਸ਼ਕਿਸਮਤੀ, ਉਹਨਾਂ ਦੇ ਲੇਖੇ ਇਹੋ ਜਿਹਾ ਕੰਮ ਲਿਖੇ ਲੱਗਿਆ ਹੈਗਾ।
ਹਾਂਜੀ, ਮੇਰੇ ਬੇਟਿਆਂ ਨੇ ਸਮਾਨ ਘੱਲਿਆ ਬਾਹਰੋਂ, ਪੈਸੇ ਪੇ, ਹਾਂ, ਬਾਹਰੋਂ ਪੈਸੇ ਪਾਏ ਉਹਨਾਂ ਨੇ।
ਬਾਹਰੋਂ ਘੱਲਿਆ। ਸੋ ਦੇਖੋ ਕਿੰਨੀ ਖੁਸ਼ਕਿਸਮਤੀ, ਕਿੰਨੇ ਚੰਗੇ ਦਿਲ, ਐਡੇ ਵੱਡੇ ਦਿਲ ਕਿੱਥੇ, ਇਹ ਤੇ ਰੱਬ ਦੀ ਮਿਹਰ ਹੈ।
ਤੇ ਦੋ ਬੇਟਿਆਂ ਨੇ ਘੱਲਿਆ ਸਮਾਨ ਵੀ ਤੁਸੀਂ ਸਮਾਨ ਉੱਥੇ ਦੇ ਕੇ ਆਇਓ।
ਬੱਚੇ ਕਿੱਥੇ ਰਹਿੰਦੇ ਨੇ?
ਬੱਚੇ ਮੇਰਾ ਇੱਕ ਆਸਟ੍ਰੇਲੀਆ 'ਚ ਆ, ਇੱਕ ਮੋਸ਼ਿਸ਼ ਵਿੱਚ ਆ, ਦੋ ਬੱਚੇ ਰਹਿੰਦੇ ਆ।
ਹਾਂ, ਅੱਛਾ, ਤੇ ਕਿੰਨੀ ਖੁਸ਼ੀ ਹੁੰਦੀ ਨਾ ਬੱਚੇ ਇੰਨੀ ਚੰਗੀ ਥਾਂ ਤੇ ਨੇ ਕਿ ਉਹ ਦਿਲ ਉਹ ਬਾਬੇ ਨਾਨਕ ਦੀ ਸਿੱਖੀ ਚਲਾ ਰਹੇ ਨੇ, ਦਸਵੰਧ ਤੋਂ ਵੱਧ ਕੱਢ ਰਹੇ ਨੇ।
ਮੈਂ ਕਿਹਾ ਮੈਨੂੰ ਬਹੁਤ ਖੁਸ਼ੀ ਆ ਬਈ ਮੈਂ ਦਾਨ ਕਰਨ ਲੱਗੀ ਆ, ਦਾਨ ਕਰਨ। ਬਿਲਕੁਲ। ਹਾਂਜੀ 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 ਹਾਂਜੀ।
ਸੋ ਇਸ ਤੋਂ ਜ਼ਿਆਦਾ ਵੱਡੀ ਗੱਲ, ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ ਹੈ।
ਬਹੁਤ ਖੁਸ਼, ਮੈਂ ਬਹੁਤ ਕਿਸਮਤ ਵਾਲੀ ਹਾਂ ਜਿਹੜੀ ਮੈਂ ਸਮਾਨ ਵੰਡ ਰਹੀ ਹਾਂ। ਮੈਨੂੰ ਇੱਦਾਂ ਹੀ ਪਰਮਾਤਮਾ ਦੇਵੇ ਤਾਂ ਮੈਂ ਇੱਦਾਂ ਹੀ, ਹਾਂ, ਪਿਆਰ ਨਾਲ।
ਉਹ ਵੀ ਮੁੰਡਿਆਂ ਨੇ ਪਿਆਰ ਨਾਲ ਦਿੱਤੇ ਜਿਆ ਨੇ।
ਉਹਨਾਂ ਨੇ ਕਿਹਾ ਮੰਮੀ ਦੇ ਕੇ ਆਓ ਸਮਾਨ ਤੁਸੀਂ ਉੱਥੇ, ਭਈ ਜ਼ਰੂਰੀ ਦੇਣਾ ਆਪਣਾ ਸਮਾਨ। ਮੈਂ ਕਿਹਾ ਚੰਗਾ ਜੀ, ਦੇ ਦਿੰਦੇ ਆ।
ਫਿਰ ਆਪੇ ਹੱਥ ਦੇ ਕੇ ਆ ਰਹੇ ਹੋ?
ਹਾਂਜੀ, ਮੇਰਾ ਬੇਟਾ ਆ, ਮੇਰਾ ਬੇਟਾ ਉਹ ਜਾਂਦਾ ਆ, ਉਹ ਨਾਲ ਆ, ਤੀਜਾ ਕਾਕਾ ਆ, ਦੋ ਬਾਹਰ ਆ, ਤੀਜਾ ਇਹ ਆ।
ਆਪੇ ਹੱਥ ਦੇ ਰਹੇ ਹੋ? ਅੱਛਾ, ਇਹ ਤੀਜਾ ਮੁੰਡਾ? ਚਲੋ,
ਹਾਂ, ਅਸੀਂ ਤਿੰਨੇ ਫਿਰ ਅਸੀਂ ਸਮਾਨ ਲੈ ਕੇ ਪੈਕ ਕਰਕੇ ਟਰੇਲੀ ਵਿੱਚ ਰੱਖ ਕੇ ਆਏ। ਕੱਲ੍ਹ ਦੇ ਆਏ ਹੋਏ 9 ਵਜੇ ਦੇ, ਕੱਲ੍ਹ ਦੇ 9 ਵਜੇ ਦੇ ਆਏ ਆ।
ਕੱਲ ਦੇ ਆਏ ਹੋ ਤੇ ਜਦ ਤੱਕ ਇਹ ਖਾਲੀ ਨਹੀਂ ਹੁੰਦਾ ਇੱਥੇ ਬੈਠੇ ਹੋਗੇ।
ਜਦ ਹਾਂਜੀ, ਜਦ ਤਾਈਂ ਲੋੜਮੰਦ ਜਾਂਦੇ ਨਹੀਂ ਓਨਾ ਚਿਰ ਅਸੀਂ ਇੱਥੇ ਬੈਠੇ ਰਹਾਂਗੇ।
ਹਾਂਜੀ, ਇੱਥੇ ਬੈਠੇ ਰਹਿਣਾ।
ਚਲੋ, ਤੁਹਾਡੇ ਮੈਂ ਕਹਿੰਦੀ ਹਾਂ ਪੁੱਤਰਾਂ ਨੂੰ ਇੰਨੀ ਬਰਕਤ ਹੋਏ ਕਿ ਉਹਨਾਂ ਦਾ ਦਿਲ ਹੋਰ ਵੱਡਾ ਹੋਏ, ਕਦੀ ਦੇਣ ਦੀ ਕਾਬਲੀਅਤ ਘਟੇ ਨਾ। ਹੈ ਨਾ?
ਹਾਂਜੀ, ਇਹ ਤਾਂ ਗੱਲ ਹੈਗੀ ਆ।
ਇਸ ਤੋਂ ਵੱਡੀ ਹੋਰ ਖੁਸ਼ੀ ਕੀ ਹੋ ਸਕਦੀ ਹੈ? ਸੋ ਬਟ ਤੁਸੀਂ ਆਏ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ ਚਲੋ ਅੱਛਾ, ਆਪਾਂ ਸਾਰਿਆਂ ਦੇ ਨਾਲ ਹੀ ਆ।
ਸੋ ਇਦਾਂ ਅਸੀਂ ਆਪਸ ਇੱਕ ਦੂਜੇ ਦੀ ਮਦਦ ਕਰਦੇ ਰਵਾਂਗੇ।
ਬਿਲਕੁਲ ਜੀ, ਬਿਲਕੁਲ ਚਾਹੀਦੀ ਵੀ ਮਦਦ ਕਰਨੀ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਸੌਖਾ ਪੈ ਜਾਏਗਾ।
ਪਰਮਾਤਮਾ ਦਵੇ ਸਹੀ, ਮਦਦ ਕਰਦੇ ਅਸੀਂ ਥੱਕਦੇ ਨਹੀਂ ਹੈਗੇ।
ਉਹ ਤਾਂ ਜਿਹੜੇ ਹੱਥ ਦਿੰਦੇ ਨੇ, ਕਦੀ ਕਦੀ ਖਾਲੀ ਹੁੰਦੇ ਹੀ ਨਹੀਂ ਹੈ।
ਹਾਂਜੀ, ਇਹ ਤਾਂ ਗੱਲ ਹੈਗੀ ਆ ਵੀ ਪਰਮਾਤਮਾ ਦਵੇ। ਚਲੋ ਬੱਚੇ ਗਏ ਕਰਕੇ।
ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ।
ਹਾਂਜੀ, ਓਕੇ।
ਤੁਹਾਡੇ ਬੇਟਿਆਂ ਨੂੰ ਮੇਰੇ ਵੱਲੋਂ ਪਿਆਰ ਦੇਣਾ।
ਬਿਲਕੁਲ, ਹਾਂਜੀ, ਦਵਾਂਗੇ ਜ਼ਰੂਰ ਜੀ।
ਉਹਨਾਂ ਦਾ ਨਾਮ ਤਾਂ ਬੋਲ ਦੋ, ਸ਼ਾਇਦ ਸਪੋਕਸਮੈਨ ਟੀਵੀ ਦੇਖ ਲੈਣ। ਇੱਕ ਆਸਟ੍ਰੇਲੀਆ 'ਚ ਕਿਹੜਾ ਬੈਠਾ ਹੈਗਾ?
ਆਸਟ੍ਰੇਲੀਆ 'ਚ ਰਣਜੀਤ ਕੁਮਾਰ।
ਰਣਜੀਤ ਕੁਮਾਰ ਆਸਟ੍ਰੇਲੀਆ, ਯਾਦ ਰੱਖਿਓ।
ਤਾਂ ਈਸ਼ਵਰ ਚੰਦਰ ਮੋਸ਼ਿਸ਼ ਵਿੱਚ ਆ, ਈਸ਼ਵਰ ਚੰਦਰ।
ਈਸ਼ਵਰ ਚੰਦਰ। ਸੋ ਦੋਨਾਂ ਨੂੰ ਬਹੁਤ ਬਹੁਤ ਪਿਆਰ। ਤੁਸੀਂ ਪੰਜਾਬ ਨੂੰ ਇੱਥੇ ਰਾਸ਼ਨ ਭੇਜਿਆ ਹੈਗਾ। ਤੁਹਾਡੀ ਮਾਂ ਦੀ ਜਿਹੜੀ ਖੁਸ਼ੀ ਹੈ, ਉਹ ਇੰਨੀਆਂ ਮਾਵਾਂ ਦੀ ਖੁਸ਼ੀ ਚੁੱਲ੍ਹਾ
ਮੈਂ ਤਾਂ ਖੁਸ਼ੀ ਝੱਲੀ ਨਹੀਂ ਜਾਂਦੀ ਇਹ।
ਸੋ ਮਾਵਾਂ ਨੂੰ ਇਹੋ ਖੁਸ਼ੀ ਆਉਂਦੀ ਹੈ।
ਬਿਲਕੁਲ, ਮੇਰੇ ਬੱਚਿਆਂ ਨੇ ਪੈਸੇ ਘੱਲੇ, ਮੈਨੂੰ ਬੜਾ ਮਾਣ ਹੈ ਬੱਚਿਆਂ ਤੇ ਵੀ ਮੈਨੂੰ ਦਾਨ ਕਰਨੇ ਨੂੰ ਟਾਈਮ ਮਿਲਿਆ, ਮੈਨੂੰ ਇਹ ਬਹੁਤ।
Thank you ਜੀ, thank you.
ਹਾਂਜੀ।
ਧੰਨਵਾਦ।